ਉਹ ਰੈਮਡੀ ਤੁਹਾਡਾ ਭਾਰ ਘਟਾਉਣ ਦੇ ਵਿੱਚ ਤੁਹਾਡੀ ਬਹੁਤ ਜ਼ਿਆਦਾ ਮਦਦ ਕਰੇਗੀ। ਠੀਕ 10 ਦਿਨ ਪੀਣਾ ਵਾ, ਉਸ ਤੋਂ ਬਾਅਦ ਤੁਸੀਂ 5 ਦਿਨ ਨਹੀਂ ਪੀਣਾ ਹੈਗਾ। ਮੈਟਾਬੋਲਿਜ਼ਮ ਨੂੰ ਫਾਸਟ ਕਰ ਦੇਗੀ, ਫੈਟੀ ਲੀਵਰ ਨੂੰ ਠੀਕ ਕਰ ਦੇਗੀ। ਦੇਖ, ਦਿਨ ਦੇ ਵਿੱਚ ਤੁਸੀਂ 2 ਵਾਰ ਪੀਣਾ। ਇਹਦੇ ਅੰਦਰ ਜਿੰਨੀ ਵੀ ਗੰਦਗੀ ਜੰਮੀ ਹੋਈ ਆ ਇਹਨੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mr SAROAY Fitness ਦੇ ਵਿੱਚ ਹੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਨਾ ਤੁਹਾਡੇ ਨਾਲ ਇੱਕ ਇਹੋ ਜਿਹੀ ਰੈਮਡੀ ਸ਼ੇਅਰ ਕਰਾਂਗਾ, ਅਗਰ ਤੁਸੀਂ ਆਪਣਾ ਭਾਰ ਘਟਾਉਣਾ ਚਾਹੁੰਦੇ ਹੋ ਤੇ ਉਸ ਰੈਮਡੀ ਨੂੰ ਤੁਸੀਂ ਮਤਲਬ ਵੀ 10 ਦਿਨ, ਠੀਕ 10 ਦਿਨ ਤੁਸੀਂ ਪੀਣਾ ਸ਼ੁਰੂ ਕਰ ਦੋਗੇ ਨਾ, ਤਾਂ ਉਹ ਰੈਮਡੀ ਤੁਹਾਡਾ ਭਾਰ ਘਟਾਉਣ ਦੇ ਵਿੱਚ ਤੁਹਾਡੀ ਬਹੁਤ ਜ਼ਿਆਦਾ ਮਦਦ ਕਰੇਗੀ। ਦੇਖੋ, ਉਹ ਰੈਮਡੀ ਹੈ ਜਿਹੜੀ ਤੁਹਾਡਾ ਭਾਰ ਤਾਂ ਘਟਾਏਗੀ ਘਟਾਏਗੀ ਤੇ ਬਾਕੀ ਤੁਹਾਨੂੰ ਬਹੁਤ ਸਾਰੀਆਂ ਜਿਹੜੀਆਂ ਬਿਮਾਰੀਆਂ ਨੇ ਉਹ ਤੋਂ ਵੀ ਬਚਾਏਗੀ, ਕਿਉਂਕਿ ਉਹ ਜਿਹੜੀ ਰੈਮਡੀ ਆ ਤੁਹਾਨੂੰ ਜਿੰਨੀਆਂ ਵੀ ਬਿਮਾਰੀਆਂ ਲੱਗੀਆਂ ਹੋਈਆਂ ਨੇ ਤੁਹਾਡੇ ਪੇਟ ਦੇ ਰਿਗਾਰਡਿੰਗ, ਢਿੱਡ ਦੇ ਰਿਗਾਰਡਿੰਗ, ਜਿੰਨੀਆਂ ਵੀ ਬਿਮਾਰੀਆਂ ਲੱਗੀਆਂ ਹੋਈਆਂ ਨੇ, ਉਹਨੂੰ ਠੀਕ ਕਰਨ ਦੇ ਵਿੱਚ ਤੁਹਾਡੀ ਬਹੁਤ ਹੀ ਜ਼ਿਆਦਾ ਜਿਹੜੀ ਆ ਉਹ ਮਦਦ ਕਰੇਗੀ। ਜਿਹੜੇ ਮੇਰੇ ਭੈਣ ਭਰਾ ਕਹਿੰਦੇ ਕਿ ਸਾਡਾ ਜਿਹੜਾ ਲੀਵਰ ਆ ਉਹ ਫੈਟੀ ਆ, ਜਾਂ ਫਿਰ ਕਹਿੰਦੇ ਸਾਡਾ ਮੈਟਾਬੋਲਿਜ਼ਮ ਆ ਜਿਹੜਾ ਸਲੋ ਆ, ਸਾਡਾ ਭਾਰ ਜਿਹੜਾ ਬਹੁਤ ਤੇਜ਼ੀ ਨਾਲ ਵੱਧਦਾ ਪਿਆ ਵਾ, ਸਾਡਾ ਭਾਰ ਨਹੀਂ ਘਟਦਾ ਪਿਆ, ਹਨਾ। ਸੋ ਅਗਰ ਤੁਸੀਂ ਇਹ ਰੈਮਡੀ ਨੂੰ ਤੁਸੀਂ ਬਣਾ ਕੇ ਠੀਕ 10 ਦਿਨ ਤੁਸੀਂ ਪੀਣਾ ਵਾ, ਉਸ ਤੋਂ ਬਾਅਦ ਤੁਸੀਂ 5 ਤੋਂ ਲੈ ਕੇ 7 ਦਿਨ ਤੁਸੀਂ ਰੈਸਟ ਕਰਨੀ ਆ, ਉਸ ਤੋਂ ਬਾਅਦ ਤੁਸੀਂ ਫੇਰ ਪੀਣਾ ਸ਼ੁਰੂ ਕਰ ਦੇਣਾ, ਯਾਨੀ ਕਿ ਮਹੀਨੇ ਦੇ ਵਿੱਚ ਤੁਸੀਂ 20 ਦਿਨ ਹੀ ਪੀਣਾ ਵਾ, ਤੇ ਫਿਰ ਤੁਸੀਂ ਰਿਜ਼ਲਟ ਦੇਖਿਓ, ਤੁਹਾਨੂੰ ਬਹੁਤ ਵਧੀਆ ਮਿਲੇਗਾ। ਸੋ ਉਹ ਰੈਮਡੀ ਨੂੰ ਬਣਾਉਣ ਵਾਸਤੇ ਤੁਹਾਨੂੰ ਕਿਹੜੀ ਕਿਹੜੀ ਚੀਜ਼ਾਂ ਦੀ ਲੋੜ ਪਏਗੀ ਤੇ ਉਹਨੂੰ ਤੁਸੀਂ ਕਦੋਂ ਪੀਣਾ ਵਾ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਅਗਰ ਤੁਸੀਂ ਮੇਰੇ YouTube channel ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਮੈਂ ਇਸੇ ਤਰ੍ਹਾਂ ਦੇ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਿੰਦਾ ਵਾਂ ਕਿ ਤੁਸੀਂ ਭਾਰ ਕਿਵੇਂ ਘਟਾ ਸਕਦੇ ਹੋ, ਕਿਵੇਂ ਵਧਾ ਸਕਦੇ ਹੋ ਤੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਸਿਹਤਮੰਦ ਰਹਿਣ ਲਈ ਤੁਸੀਂ ਕੀ ਖਾ ਸਕਦੇ ਹੋ, ਕੀ ਨਹੀਂ ਖਾ ਸਕਦੇ ਜੀ। ਸੋ ਦੋਸਤੋ, ਆਓ ਜੀ ਆਪਾਂ ਕਰਦੇ ਹਾਂ ਹੁਣ ਵੀਡੀਓ ਸ਼ੁਰੂ ਜੀ। ਦੇਖੋ ਜੀ, ਉਹ ਰੈਮਡੀ ਨੂੰ ਬਣਾਉਣ ਵਾਸਤੇ ਤੁਹਾਨੂੰ ਤਿੰਨ ਚੀਜ਼ਾਂ ਦੀ ਜਿਹੜੀ ਉਹ ਲੋੜ ਪਏਗੀ ਜੀ, ਠੀਕ ਹੈ ਜੀ। ਸੋ ਸਭ ਤੋਂ ਪਹਿਲਾਂ ਸਾਨੂੰ ਲੋੜ ਪਏਗੀ ਜੀ ਨਿੰਬੂ ਦਾ ਰਸ। ਨਿੰਬੂ ਦਾ ਰਸ ਲੈਣਾ ਜੀ ਤੁਸੀਂ, ਇਹ ਲੈਣਾ ਜੀ ਤੁਸੀਂ ਇੱਕ ਚਮਚ, ਇੱਕ ਚਮਚ ਤੁਸੀਂ ਲੈਣਾ ਜੀ ਨਿੰਬੂ ਦਾ ਰਸ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਲੈਣਾ ਜੀ ਅਦਰਕ ਦਾ ਰਸ। ਅਦਰਕ ਦਾ ਰਸ ਲੈਣਾ ਜੀ, ਇਹ ਵੀ ਤੁਸੀਂ ਇੱਕ ਚਮਚ ਲੈਣਾ ਜੀ, ਠੀਕ ਹੈ ਜੀ। ਤੁਸੀਂ ਅਦਰਕ ਲੈ ਲੈਣਾ ਇੱਕ ਛੋਟਾ ਪੀਸ, ਉਹਨੂੰ ਤੁਸੀਂ ਚੰਗੀ ਤਰ੍ਹਾਂ ਕੱਦੂਕਸ਼ ਕਰ ਲੈਣਾ ਜੀ, ਠੀਕ ਹੈ ਜੀ। ਕੱਦੂਕਸ਼ ਕਰਕੇ ਤੁਸੀਂ ਉਹਨੂੰ ਹੱਥਾਂ ਦੀ ਮਦਦ ਨਾਲ ਉਹਨੂੰ ਚੰਗੀ ਤਰ੍ਹਾਂ ਨਿਚੋੜ ਕੇ ਉਹਦਾ ਤੁਸੀਂ ਰਸ ਕੱਢ ਲੈਣਾ, ਇੱਕ ਚਮਚ ਕੱਢਣਾ ਜੀ, ਠੀਕ ਹੈ ਜੀ। ਇੱਕ ਚਮਚ ਉਹ ਹੋ ਗਿਆ, ਇੱਕ ਚਮਚ ਹੋ ਗਿਆ ਨਿੰਬੂ ਦਾ ਰਸ ਹੋ ਗਿਆ ਜੀ। ਤੇ ਉਸ ਤੋਂ ਬਾਅਦ ਤੁਸੀਂ ਲੈਣਾ ਜੀ ਇੱਕ ਚਮਚ ਤੁਸੀਂ ਲੈਣਾ ਜੀ ਸ਼ਹਿਦ ਲੈਣਾ ਜੀ, ਠੀਕ ਹੈ ਜੀ। ਜਿਹੜਾ ਤੁਸੀਂ ਸ਼ਹਿਦ ਲੈਣਾ ਨਾ ਜੀ, ਤੁਸੀਂ ਸ਼ਹਿਦ ਲੈਣਾ ਛੋਟੀ ਮੱਖੀ ਦਾ ਸ਼ਹਿਦ ਲੈਣਾ, ਠੀਕ ਹੈ ਜੀ। ਸ਼ਹਿਦ ਬਹੁਤ ਤਰ੍ਹਾਂ ਦੇ ਮਿਲਦੇ ਨੇ, ਤੁਸੀਂ ਲੈਣਾ ਵਾ ਸਪੈਸ਼ਲ ਛੋਟੀ ਮੱਖੀ ਦਾ ਸ਼ਹਿਦ ਲੈਣਾ ਜੀ, ਠੀਕ ਹੈ ਜੀ। ਇਹ ਤੁਹਾਨੂੰ ਮਿਲ ਜੇਗਾ। ਜੇ ਤੁਸੀਂ ਜਿਹੜੇ ਉਹ ਜਿਨ੍ਹਾਂ ਨੇ ਮਤਲਬ ਵੀ ਸ਼ਹਿਦ ਨਹੀਂ ਤਿਆਰ ਕਰਦੇ ਜਾਂ ਮੱਖੀਆਂ ਰੱਖੇ ਹੁੰਦੇ ਨੇ, ਜੇ ਤੁਸੀਂ ਉਹਨਾਂ ਕੋਲੋਂ ਜਾ ਕੇ ਲੈ ਕੇ ਆਉਂਗੇ ਓਰੀਜਨਲ, ਉਹ ਤੁਹਾਨੂੰ ਜ਼ਿਆਦਾ ਬੈਨੀਫਿਟ ਹੋਊਗਾ, ਕਿਉਂਕਿ ਜਿਹੜੇ ਬਾਜ਼ਾਰ ਦੇ ਵਿੱਚ ਵੇਚਦੇ ਆ ਯਾਰ, ਉਹ ਐਵੇਂ ਝੂਠ ਬੋਲ ਕੇ ਵੇਚੀ ਜਾਂਦੇ ਜੀ, ਇਹ ਛੋਟੀ ਮੱਖੀ ਦਾ, ਇਹ ਵੱਡੀ ਮੱਖੀ ਦਾ ਜੀ, ਇਹ ਇੱਦਾਂ ਵਾ, ਇਹ ਫਲਾਣਾ ਢਿਮਕਾਣਾ, ਹਨਾ। ਸੋ ਉਹਨਾਂ 'ਤੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ ਹੈਗਾ। ਤੁਸੀਂ ਛੋਟੀ ਮੱਖੀ ਦਾ ਸ਼ਹਿਦ ਆ ਜਿਹੜਾ ਤੁਸੀਂ ਉਹ ਇੱਕ ਚਮਚ ਲੈਣਾ ਜੀ, ਠੀਕ ਹੈ ਜੀ। ਇਹ ਤਿੰਨੇ ਚੀਜ਼ਾਂ ਤੁਸੀਂ ਇੱਕ ਇੱਕ ਚਮਚ ਲੈਣੀਆਂ ਨੇ। ਹੁਣ ਇਹਨੂੰ ਬਣਾਉਣ ਦਾ ਤਰੀਕਾ ਕੀ ਹੈ ਜੀ? ਸੋ ਤੁਸੀਂ ਸਭ ਤੋਂ ਪਹਿਲਾਂ ਕੀ ਕਰਨਾ ਵਾ, ਤੁਸੀਂ ਇੱਕ ਗਲਾਸ ਤੁਸੀਂ ਪਾਣੀ ਦਾ ਲੈਣਾ ਜੀ, ਠੀਕ ਹੈ ਜੀ। ਇੱਕ ਗਲਾਸ ਪਾਣੀ ਦਾ ਲੈ ਕੇ ਉਹਨੂੰ ਤੁਸੀਂ ਗਰਮ ਕਰ ਲੈਣਾ ਜੀ, ਠੀਕ ਹੈ ਜੀ। ਗਰਮ ਕਰਕੇ ਫਿਰ ਤੁਸੀਂ ਉਹਨੂੰ ਠੰਡਾ ਕਰ ਲੈਣਾ। ਗਰਮ ਕਰਨ ਤੋਂ ਬਾਅਦ ਉਹਨੂੰ ਠੰਡਾ ਕਰਨਾ ਵਾ। ਜਦੋਂ ਉਹ ਠੰਡਾ ਹੋ ਗਿਆ, ਯਾਨੀ ਕਿ ਰੂਮ ਟੈਂਪਰੇਚਰ ਵਾਲਾ ਪਾਣੀ ਹੋ ਗਿਆ, ਫਿਰ ਉਹਦੇ ਵਿੱਚ ਤੁਸੀਂ ਨਿੰਬੂ ਤੇ ਅਦਰਕ ਦਾ ਰਸ ਆ ਜਿਹੜਾ ਤੁਸੀਂ ਉਹ ਇਹਦੇ ਵਿੱਚ ਮਿਕਸ ਕਰ ਦੇਣਾ। ਉਹਨੂੰ ਚੰਗੀ ਤਰ੍ਹਾਂ ਹਿਲਾ ਦਿਓ ਤੇ ਫਿਰ ਉਹਦੇ ਵਿੱਚ ਤੁਸੀਂ ਸ਼ਹਿਦ ਆ ਜਿਹੜਾ, ਸ਼ਹਿਦ ਵੀ ਤੁਸੀਂ ਇਹਦੇ ਵਿੱਚ ਪਾ ਦੇਣਾ, ਠੀਕ ਹੈ ਜੀ। ਸ਼ਹਿਦ ਵੀ ਤੁਸੀਂ ਇਹਦੇ ਵਿੱਚ ਪਾ ਦੇਣਾ ਤੇ ਤੁਸੀਂ ਇਹਨੂੰ ਜਿਹੜਾ ਇਹ ਪੀ ਲੈਣਾ ਜੀ ਤੁਸੀਂ, ਠੀਕ ਹੈ ਜੀ। ਹੁਣ ਆਪਾਂ ਗੱਲ ਕਰਦੇ ਹਾਂ ਤੁਸੀਂ ਇਹਨੂੰ ਪੀਣਾ ਕਦੋਂ ਆ। ਤੁਸੀਂ ਇਹਨੂੰ ਦਿਨ ਦੇ ਵਿੱਚ ਤੁਸੀਂ ਦੋ ਵਾਰ ਪੀਣਾ। ਦਿਨ ਦੇ ਵਿੱਚ ਤੁਸੀਂ ਦੋ ਵਾਰ ਪੀਣਾ ਵਾ ਇਹਨੂੰ। ਇੱਕ ਤਾਂ ਤੁਸੀਂ ਪੀਣਾ ਵਾ ਸਵੇਰੇ ਖਾਣਾ ਖਾਣ ਤੋਂ ਪਹਿਲਾਂ। ਸਵੇਰੇ ਮੰਨ ਕੇ ਚੱਲੋ ਤੁਸੀਂ ਨਾਸ਼ਤਾ ਜਦੋਂ ਕਰਨਾ ਵਾ, ਸਵੇਰੇ ਤੁਸੀਂ ਬ੍ਰੇਕਫਾਸਟ ਕਰੋਗੇ, ਬ੍ਰੇਕਫਾਸਟ ਤੋਂ ਤੁਸੀਂ 30 ਮਿੰਟ ਪਹਿਲਾਂ ਤੁਸੀਂ ਇਹਨੂੰ ਪੀ ਲੈਣਾ ਜੀ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਜਦੋਂ ਤੁਸੀਂ ਡਿਨਰ ਕਰੋਗੇ, ਮੰਨ ਕੇ ਚੱਲੋ ਤੁਸੀਂ 8 ਵਜੇ ਡਿਨਰ ਕਰ ਰਹੇ ਹੋ, ਤੁਸੀਂ ਇਹ ਰਾਤ ਨੂੰ ਡਿਨਰ ਕਰਨ ਤੋਂ ਅੱਧਾ ਘੰਟਾ ਤੁਸੀਂ ਪਹਿਲਾਂ ਪੀਣਾ ਜੀ, ਠੀਕ ਹੈ ਜੀ। ਤੁਸੀਂ ਇਹਨੂੰ ਠੀਕ 10 ਦਿਨ ਪੀਣਾ ਜੀ, ਠੀਕ ਹੈ ਜੀ, ਜ਼ਿਆਦਾ ਨਹੀਂ ਪੀਣਾ ਹੈਗਾ। ਠੀਕ 10 ਦਿਨ ਪੀਣਾ ਵਾ, ਉਸ ਤੋਂ ਬਾਅਦ ਤੁਸੀਂ 5 ਦਿਨ ਨਹੀਂ ਪੀਣਾ ਹੈਗਾ। 5 ਦਿਨ ਦੀ ਤੁਸੀਂ ਬ੍ਰੇਕ ਪਾ ਦੇਣੀ ਆ, ਫੇਰ 10 ਦਿਨ ਪੀਣਾ ਵਾ, ਠੀਕ ਹੈ ਜੀ। ਫੇਰ ਤੁਸੀਂ 5 ਦਿਨ ਦੀ ਬ੍ਰੇਕ ਪਾ ਦੇਣੀ ਆ। ਇਸੇ ਤਰ੍ਹਾਂ ਤੁਸੀਂ ਪੀਂਦੇ ਰਹਿਣਾ ਵਾ। ਇਹਨੇ ਕੀ ਕਰਨਾ, ਤੁਹਾਡੇ ਸਰੀਰ ਦੇ ਅੰਦਰ ਜਿੰਨੀ ਵੀ ਗੰਦਗੀ ਜੰਮੀ ਹੋਈ ਆ, ਇਹਨੇ ਮਲ ਮੂਤਰ ਦੇ ਰਾਹੀਂ ਬਾਹਰ ਕੱਢਣੀ ਸ਼ੁਰੂ ਕਰ ਦੇਣੀ ਹੈ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਤੁਹਾਡਾ ਜੇ ਫੈਟੀ ਲੀਵਰ ਆ, ਇਹਨੇ ਉਹਨੂੰ ਵੀ ਬਿਲਕੁਲ ਠੀਕ ਕਰ ਦੇਣਾ ਜੀ। ਉਸ ਤੋਂ ਬਾਅਦ ਜਿਹੜਾ ਤੁਹਾਡਾ ਮੈਟਾਬੋਲਿਜ਼ਮ ਸਲੋ ਆ, ਜਿਹਦੇ ਕਰਕੇ ਤੁਹਾਡਾ ਭਾਰ ਜਿਹੜਾ ਨਹੀਂ ਘਟਦਾ ਪਿਆ, ਇਹਨੇ ਤੁਹਾਡੇ ਮੈਟਾਬੋਲਿਜ਼ਮ ਨੂੰ ਫਾਸਟ ਕਰ ਦੇਣਾ, ਜਿਹਦੇ ਨਾਲ ਕੀ ਕਿ ਤੁਹਾਡਾ ਜਿਹੜਾ ਭਾਰ ਆ ਉਹ ਘਟਣਾ ਸ਼ੁਰੂ ਹੋ ਜਾਏਗਾ, ਹਨਾ। ਸੋ ਇੱਕ ਗੱਲ ਮੇਰੀ ਧਿਆਨ ਨਾਲ ਸੁਣਿਓ, ਇਹ ਜਿਹੜਾ ਚੀਜ਼ ਆ ਨਾ, ਇਹਦਾ ਪ੍ਰੋਸੈਸ ਥੋੜਾ ਜਿਹਾ ਸਲੋ ਆ। ਇਹ ਨਾ ਹੋਵੇ ਵੀ ਤੁਸੀਂ 10 ਦਿਨ ਇਹਨੂੰ ਤੁਸੀਂ ਯੂਜ਼ ਕਰੋ, ਤੁਸੀਂ ਕਹੋ ਵੀਰ ਜੀ ਸਾਡਾ ਤਾਂ ਭਾਰ ਘਟਿਆ ਹੀ ਨਹੀਂ ਹੈਗਾ। ਇਦਾਂ ਨਹੀਂ ਹੁੰਦਾ ਹੈਗਾ, ਕਿਉਂਕਿ ਤੁਸੀਂ ਇਹ ਵੀ ਤਾਂ ਦੇਖੋ, ਤੁਹਾਡੀ ਏਜ ਮੰਨ ਕੇ ਚੱਲੋ 45 ਸਾਲ ਦੀ ਆ, ਠੀਕ ਆ। 45 ਸਾਲ ਦੇ ਵਿੱਚ ਜੋ ਤੁਸੀਂ ਗੰਦਮੰਦ ਖਾਦਾ ਵਾ, ਉਹ ਤੁਹਾਡੇ ਸਰੀਰ ਦੇ ਵਿੱਚ ਸਟੋਰ ਹੋਇਆ ਪਿਆ ਵਾ, ਉਹਨੂੰ ਕੱਢਣ ਲੱਗੇ ਕਿੰਨਾ ਟਾਈਮ ਲੱਗੇਗਾ। ਸੋ ਇਸ ਕਰਕੇ ਇਹਨੇ ਹੌਲੀ ਹੌਲੀ ਕੰਮ ਕਰਨਾ ਵਾ। ਇਹਨੇ ਤੁਹਾਡੇ ਸਰੀਰ ਦੇ ਵਿੱਚੋਂ ਹੌਲੀ ਹੌਲੀ ਜਿਹੜਾ ਗੰਦ ਮੰਦ ਆ ਉਹਨੂੰ ਇਹਨੇ ਕੱਢੀ ਜਾਣਾ, ਤੁਹਾਡੇ ਫੈਟੀ ਲੀਵਰ ਨੂੰ ਠੀਕ ਕਰਨਾ, ਤੁਹਾਡੇ ਮੈਟਾਬੋਲਿਜ਼ਮ ਨੂੰ ਫਾਸਟ ਕਰਨਾ ਵਾ, ਤੇ ਜੋ ਵੀ ਗੰਦ ਮੰਦ ਹੈਗਾ, ਜੋ ਵੀ ਵਾਇਰਸ ਵਗੈਰਾ ਤੁਹਾਡੀ ਬੋਡੀ 'ਚ ਵੜਿਆ ਹੋਇਆ ਵਾ, ਇਹਨੇ ਹੌਲੀ ਹੌਲੀ ਕੱਢਣਾ ਸ਼ੁਰੂ ਕਰ ਦੇਣਾ। ਮੈਂ ਤਾਂ ਹੀ ਕਿਹਾ ਵਾ 10 ਦਿਨ ਪੀਣਾ ਵਾ ਤੇ 5 ਦਿਨ ਰੈਸਟ ਕਰਨੀ ਆ, ਫਿਰ ਤੁਸੀਂ 10 ਦਿਨ ਪੀਣਾ ਵਾ, ਫਿਰ ਇਹਨੇ ਆਪਣਾ ਕੰਮ ਦੇਖਿਓ ਬਹੁਤ ਤੇਜ਼ੀ ਨਾਲ ਸ਼ੁਰੂ ਕਰ ਦੇਣਾ। ਕਿਉਂ? ਕਿਉਂਕਿ ਪਹਿਲਾਂ ਜਦੋਂ ਆਪਾਂ 10 ਦਿਨ ਪੀਵਾਂਗੇ ਨਾ ਲਗਾਤਾਰ, ਸਾਡੀ ਬੋਡੀ ਨੂੰ ਥੋੜੀ ਜਿਹੀ ਆਦਤ ਹੋ ਜਾਏਗੀ। ਫਿਰ ਅਸੀਂ 5 ਦਿਨ ਨਹੀਂ ਪੀਵਾਂਗੇ, ਫਿਰ ਸਾਡੀ ਬੋਡੀ ਆ ਜਿਹੜੀ ਉਹਦੇ ਨਾਲ ਉਹ ਹੋਰ ਤੇਜ਼ ਹੋ ਜਾਏਗੀ, ਜਦੋਂ ਉਹਨੂੰ ਉਹ ਚੀਜ਼ ਮਿਲਣੀ ਨਹੀਂ ਹੈਗੀ। ਸੋ ਜਿਹੜਾ ਸਾਡਾ ਪਹਿਲਾਂ ਵਾਲੀ ਰੈਮਡੀ ਵਿੱਚ ਉਹਦੇ ਆਪਣੀ ਸਟੋਰ ਕਰਕੇ ਰੱਖੀ ਹੋਈ, ਇਹਨੇ ਉਹਦਾ ਪ੍ਰੋਸੈਸ ਥੋੜਾ ਜਿਹਾ ਤੇਜ਼ ਕਰ ਦੇਣਾ, ਠੀਕ ਹੈ ਜੀ। ਸੋ ਫਿਰ 5 ਦਿਨਾਂ ਬਾਅਦ ਫਿਰ ਤੁਸੀਂ 10 ਦਿਨ ਇਹ ਚੀਜ਼ ਨੂੰ ਪੀਣਾ ਸ਼ੁਰੂ ਕਰ ਦਿਓ। ਜਦੋਂ ਤੁਸੀਂ ਇਹਨੂੰ ਪੀਓਗੇ, ਹੌਲੀ ਹੌਲੀ ਦੇਖਿਓ ਤੁਸੀਂ ਆਪਣੇ ਆਪ ਹੀ ਤੁਹਾਡੀ ਬੋਡੀ ਦੇ ਵਿੱਚ ਦੇਖਿਓ ਇੰਪਰੂਵਮੈਂਟ ਦੇਖਿਓ ਕਿੰਨੀ ਆਏਗੀ, ਹਨਾ। ਸੋ ਇਹਦੇ ਬਹੁਤ ਜ਼ਿਆਦਾ ਬੈਨੀਫਿਟ ਆ, ਤੁਹਾਡੀ ਬੋਡੀ ਨੂੰ ਬਿਲਕੁਲ ਸਾਫ਼ ਕਰ ਦੇਗੀ, ਮੈਟਾਬੋਲਿਜ਼ਮ ਨੂੰ ਫਾਸਟ ਕਰ ਦੇਗੀ, ਫੈਟੀ ਲੀਵਰ ਨੂੰ ਠੀਕ ਕਰ ਦੇਗੀ। ਦੇਖਿਓ, ਜਿਹਦੇ ਨਾਲ ਤੁਹਾਡਾ ਭਾਰ ਜਿਹੜਾ 101% ਘਟੇਗਾ ਹੀ ਘਟੇਗਾ ਜੀ। ਬਾਕੀ ਤੁਸੀਂ ਡੇਲੀ ਇੱਕ ਦਿਨ ਦੇ ਵਿੱਚ ਤੁਸੀਂ ਪਾਣੀ ਜ਼ਿਆਦਾ ਪੀਣਾ, 3 ਤੋਂ ਲੈ ਕੇ 4 ਲੀਟਰ ਪਾਣੀ ਤੁਸੀਂ ਪੀਣਾ ਹੀ ਪੀਣਾ ਵਾ, ਤਾਂ ਰਿਜ਼ਲਟ ਮਿਲੇਗਾ ਤੇ ਇਹ ਰੈਮਡੀ ਨੇ ਤਾਂ ਕੰਮ ਕਰਨਾ ਵਾ, ਠੀਕ ਹੈ ਜੀ। ਤੇ ਕਿਸੇ ਵੀ ਤਰ੍ਹਾਂ ਦੀ ਬਾਹਰਲੀ ਚੀਜ਼ ਆ ਜਿਹੜੀ, ਮਿੱਠਾ ਬਿਲਕੁਲ ਨਹੀਂ ਖਾਣਾ ਹੈਗਾ, ਕੋਈ ਵੀ ਸ਼ੂਗਰ ਵਾਲੀ ਚੀਜ਼ ਨਹੀਂ ਖਾਣੀ ਹੈਗੀ ਤੇ ਉਸ ਤੋਂ ਬਾਅਦ ਕੋਈ ਵੀ ਤਲੀ ਹੋਈ ਚੀਜ਼ ਨਹੀਂ ਖਾਣੀ, ਬ੍ਰੈਡ ਪਕੌੜਾ, ਸਮੋਸਾ, ਹਨਾ, ਮੈਂ ਇਦਾਂ ਦੀ ਕੋਈ ਚੀਜ਼ ਨਹੀਂ ਖਾਣੀ ਹੋਈ। ਇਹ ਨਾ ਹੋਵੇ ਅਸੀਂ ਆਹ ਡਰਿੰਕ ਨੂੰ ਪੀ ਜਾਈਏ ਆਪਣੇ ਅੰਦਰੋਂ ਗੰਦਮੰਦ ਕੱਢਣ ਵਾਸਤੇ ਤੇ ਉੱਪਰੋਂ ਅਸੀਂ ਫੇਰ ਅਸੀਂ ਮਿੱਠਾ ਖਾਈ ਜਾਈਏ ਤੇ ਬ੍ਰੈਡ ਪਕੌੜੇ ਖਾਈ ਜਾਈਏ, ਗੰਦਮੰਦ ਅਸੀਂ ਖਾਈ ਜਾਈਏ ਤੇ ਹੋਰ ਫੈਟ ਸਟੋਰ ਹੋਈ ਜਾਵੇ। ਸੋ ਇਹ ਫਿਰ ਰੈਮਡੀ ਨੇ ਕੰਮ ਨਹੀਂ ਆਪਣਾ ਕਰਨਾ ਹੈਗਾ। ਇਹਨੇ ਕਹਿਣਾ ਇਹ ਬੰਦਾ ਹਟਦੇ ਨਹੀਂ ਹੈਗਾ ਵੀ ਹੋਰ ਚੀਜ਼ਾਂ ਖਾਈ ਜਾਂਦਾ, ਪਹਿਲੀਆਂ ਤਾਂ ਸਾਫ਼ ਕਰ ਲੈਣ ਦੋ। ਸੋ ਇਸ ਕਰਕੇ ਸਾਰੀਆਂ ਚੀਜ਼ਾਂ ਨੂੰ ਬਾਹਰਲੇ ਨੂੰ ਬੰਦ ਕਰਨਾ ਪੈਣਾ ਵਾ। ਘਰ ਦੀ ਤੁਸੀਂ ਇਹ ਜਿਹੜੀ ਵਧੀਆ ਆਪਣੀ ਖੁਰਾਕ ਖਾਣੀ ਆ ਤੇ ਤੁਸੀਂ ਸਲਾਦ ਆ ਜਿਹੜਾ ਡੇਲੀ ਇੱਕ ਪਲੇਟ ਭਰ ਕੇ ਖਾਣੀ ਹੀ ਖਾਣੀ ਆ ਤੇ ਪਾਣੀ 3 ਤੋਂ 4 ਲੀਟਰ ਪੀਣਾ ਤੇ ਇਹ ਜੂਸ ਨੂੰ ਪੀਣਾ ਸ਼ੁਰੂ ਕਰ ਦਿਓ ਤੇ ਤੁਹਾਡਾ ਜਿਹੜਾ ਭਾਰ ਆ 101% ਘਟੇਗਾ ਹੀ ਘਟੇਗਾ। ਠੀਕ ਤੁਸੀਂ ਇਹਨੂੰ 30 ਦਿਨ ਪੀਓ, 10 ਦਿਨ ਪੀਣਾ ਪਹਿਲਾਂ, ਫਿਰ 5 ਦਿਨ ਦੀ ਬ੍ਰੇਕ ਪਾਉਣੀ ਆ, ਫਿਰ ਤੁਸੀਂ 10 ਦਿਨ ਪੀਣਾ, ਫਿਰ 5 ਦਿਨ ਦੀ ਬ੍ਰੇਕ ਪਾਉਣੀ ਆ, ਤੁਹਾਡਾ ਮਹੀਨਾ ਹੋ ਜਾਣਾ। ਤੁਹਾਨੂੰ ਰਿਜ਼ਲਟ ਦੇਖਿਓ ਆਪਣੇ ਆਪ ਹੀ ਜਿਹੜੇ ਮਿਲਣੇ ਆ ਉਹ ਸ਼ੁਰੂ ਹੋ ਜਾਣਾ। ਤੁਹਾਡੀ ਬੋਡੀ ਦੇ ਵਿੱਚ ਦੇਖਿਓ ਕਿੰਨੇ ਪਰਿਵਰਤਨ ਹੋਣਗੇ, ਹਨਾ। ਸੋ ਇਹ ਬਹੁਤ ਵਧੀਆ ਚੀਜ਼ ਆ ਸਾਡੇ ਸਰੀਰ ਨੂੰ ਐਕਟਿਵ ਕਰਨ ਵਾਸਤੇ ਤੇ ਸਾਡਾ ਭਾਰ ਘਟਾਉਣ ਵਾਸਤੇ, ਸਾਡੇ ਫੈਟੀ ਲੀਵਰ ਨੂੰ ਠੀਕ ਕਰਨ ਵਾਸਤੇ, ਸਾਡੇ ਮੈਟਾਬੋਲਿਜ਼ਮ ਨੂੰ ਫਾਸਟ ਕਰਨ ਵਾਸਤੇ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਉਮੀਦ ਕਰਦਾ ਕਿ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਹੈ ਜਿਹੜੀ ਵਧੀਆ ਲੱਗੀ ਹੋਏਗੀ। ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਹੈ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਕਿਵੇਂ ਦੀ ਲੱਗੀ ਹੈ ਜੀ। ਸੋ ਦੋਸਤੋ, ਮਿਲਦੇ ਹਾਂ ਕੱਲ੍ਹ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।